ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 35 ਗਊਆਂ ਵਿਕਾਊ, 35 ਗਾਵਾਂ ਵੀਰੇ ਵਿਕਾਊ, ਵੱਡੀਆਂ ਵੱਡੀਆਂ ਫਾਰਮ ਵਾਲੀਆਂ। ਵੈਰਾਈਟੀ ਵੀਰੇ ਇਹਦੇ ਵਿੱਚ ਸਾਰੇ ਤਰ੍ਹਾਂ ਦੀ ਆ। ਤੁਸੀਂ 30 ਕਿਲੋ, 35 ਕਿਲੋ, 40 ਕਿਲੋ, 45 ਕਿਲੋ ਵਾਲਾ ਵੀਰੇ ਬੱਚਾ ਭਾਲਦੇ ਹੋ ਤਾਂ ਵੀਰ ਜੀ ਉਹ ਤੁਹਾਨੂੰ ਆਪਣੇ ਕੋਲੋਂ ਮਿਲ ਸਕਦਾ ਵੀਰੇ Chhiniwal Kalan Dairy Farm ਦੇ ਵਿੱਚੋਂ। ਵੀਡੀਓ ਵੀਰੇ ਸਾਰੀ ਦੇਖ ਲਿਓ, ਕਿੰਨੀਆਂ ਗਾਈਆਂ ਨੇ, ਕਦੋਂ ਵੇਚਣੀਆਂ ਨੇ, ਕੀ ਰੇਟ ਆ, ਕਿੱਥੇ ਵੇਚਣੀਆਂ ਨੇ, ਕਿੰਨਾ ਕਿੰਨਾ ਦੁੱਧ ਆ, ਤੁਹਾਨੂੰ ਵੀਰ ਜੀ ਵੀਡੀਓ ਵਿੱਚ ਸਾਰਾ ਦੱਸਿਆ ਜਾਊਗਾ। ਵੈਰਾਈਟੀ ਵੀਰੇ ਇਹਦੇ ਵਿੱਚ ਸਾਰੇ ਤਰ੍ਹਾਂ ਦੀ ਹੈਗੀ, ਜਿਵੇਂ HF, Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਦੀ ਵੈਰਾਈਟੀ ਦੇ ਵੀਰੇ 35 ਨਗ ਵਿਕਾਊ ਨੇ। ਹਾਂਜੀ ਵੀਰ ਜੀ, ਇਹਦੇ ਵਿੱਚ ਜਿਵੇਂ ਪਲੂਣ ਵਹਿੜਾਂ ਵੀ ਕਾਫੀ ਮਾਤਰਾ ਸੂਈਆਂ ਵੀਆਂ ਨੇ। ਤੁਸੀਂ ਖੀਰੀ ਬੱਸੀ, ਦੋ ਦੰਦ, ਚਾਰ ਦੰਦ ਬੱਸੀਆਂ ਭਾਲਦੇ ਹੋ ਤਾਂ ਵੀਰੇ ਤੁਹਾਨੂੰ ਉਹ ਵੀ ਇੱਥੇ ਮਿਲ ਜਾਣਗੀਆਂ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਛੀਨੀਵਾਲ ਕਲਾਂ ਹੈਗਾ ਵੀਰੇ, ਵੱਡਾ ਛੀਨੀਵਾਲ, ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਆਉਂਦਾਗਾ। ਕੰਟੈਕਟ ਨੰਬਰ ਵੀਰੇ ਨੋਟ ਕਰ ਲਓ ਜੀ, 62807 13934, 62807 13934। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ WhatsApp ਦੇ ਉੱਪਰ ਆਪਾਂ ਨੂੰ ਵੀਰੇ ਕੋਈ ਵੀ ਮੈਸੇਜ ਕਰਦਾਗਾ WhatsApp ਦੇ ਉੱਪਰ, ਤਾਂ ਜਿਹੜੀ ਆਪਣੀ ਲੋਕੇਸ਼ਨ ਹੈ ਵੀਰੇ ਉਹ ਆਟੋਮੈਟਿਕ ਅਗਲੇ ਨੂੰ ਚਲੀ ਜਾਂਦੀ ਹੈਗੀ, ਤਾਂ ਉਹ ਟੱਚ ਕਰੇ ਤੋਂ ਵੀਰੇ ਖੁੱਲ ਜਾਂਦੀ ਆ, ਤਾਂ ਵੀਰ ਨੂੰ ਉਹ ਸਿੱਧਾ ਵੀਰੇ ਫਾਰਮ ਤੇ ਲੈ ਕੇ ਆਉਂਦੀ ਆ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀਗੀ। ਜਿਹੜਾ ਵੀਰੇ ਲਾਟ ਵੇਚਣਾ, ਇਹਦੇ ਵਿੱਚ ਤੁਸੀਂ ਇੱਕ ਨਗ ਖਰੀਦ ਸਕਦੇ ਹੋ, ਦੋ, ਚਾਰ, ਜੋ ਤੁਹਾਡੀ ਇੱਛਾ ਉਹ ਖਰੀਦ ਸਕਦੇ ਹੋ। ਤੋਕੜ ਵਹਿੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਹਾਂਜੀ ਵੀਰੇ, ਜਿਹੜਾ ਲਾਟ ਵੇਚਾਂਗੇ ਇਹਦੀ ਤਰੀਕ ਨੋਟ ਕਰੋ, ਜਿੱਦੇ ਕਰਮ ਵਾਲੀਆਂ ਗਊ ਮਾਤਾ ਵੀਰੇ ਸੇਲ ਕਰਨੀਆਂ ਨੇ। 3 ਤਰੀਕ ਦੁਸਹਿਰੇ ਤੋਂ ਵੀਰੇ ਦੂਜੇ ਦਿਨ ਇਹ ਆਪਾਂ ਮਾਲ ਵੇਚਣਾਗਾ। 3 ਤਰੀਕ 10ਵਾਂ ਮਹੀਨਾ 2025, ਦਿਨ ਵੀਰੇ ਸ਼ੁੱਕਰਵਾਰ ਬਣਦਾਗਾ। 3 ਤਰੀਕ 10ਵਾਂ ਮਹੀਨਾ 2025, ਦਿਨ ਵੀਰੇ ਸ਼ੁੱਕਰਵਾਰ ਬਣਦਾਗਾ। ਉਦੋਂ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰੇ ਵੀਰੇ ਆਪਾਂ 7 ਵਜੇ ਸੌਦੇ ਚਲਾ ਦਿਆਂਗੇ ਇਹਨਾਂ ਕਰਮ ਵਾਲੀਆਂ ਦੇ, ਤੇ ਦੁਪਹਿਰ ਦੇ 11 ਵਜੇ ਤੱਕ ਵੀਰੇ ਕੰਮ ਚੱਲੂਗਾ। ਮੇਨ ਬੇਨਤੀ, ਇਹ ਜ਼ਰੂਰੀ ਸੁਣਨ ਵਾਲੀ ਗੱਲ ਆ ਵੀਰੇ, ਜਿਹੜੇ ਵੀਰਾਂ ਨੇ ਦੂਰੋਂ ਆਉਣਾਗਾ ਉਹ ਕਿਤੇ ਇਹ ਨਾ ਸੋਚਣ ਵੀ 35 38 ਨਗ ਆ ਵੀ ਆਪਾਂ ਲੇਟ ਚੱਲਾਂਗੇ, ਕਿਉਂਕਿ ਵੀਰੇ ਤੁਹਾਨੂੰ ਜਦੋਂ ਤੁਸੀਂ ਦੂਰੋਂ ਆਉਣਾ, ਤੁਸੀਂ ਚੰਗਾ ਨਗ ਖਰੀਦਣਾਗਾ, ਤਾਂ ਵੀਰੇ ਤੁਹਾਨੂੰ ਸਵੇਰ ਸਵੇਰੇ 7 ਤੋਂ 8 ਵਜੇ ਦੇ ਵਿੱਚ ਆਉਣ ਦੇ ਵਿੱਚ ਫਾਇਦਾ ਹੈਗਾ, ਬਾਹਲਾ ਲੇਟ ਆਉਣ ਦਾ ਵੀਰੇ ਫਾਇਦਾ ਨਹੀਂ ਹੈਗਾਗਾ। ਤੁਸੀਂ ਬਾਕੀ ਜਿਸ ਤਰ੍ਹਾਂ ਦੇ ਮਰਜ਼ੀ ਬੁਲਬੁਲ ਦੇ ਬੱਚੇ ਵੀਰੇ ਆਹ ਦੇਖ ਸਕਦੇ ਹੋ ਵੀਰੇ, ਬਿਲਕੁਲ ਡਾਇਮੰਡ ਪੀਸ, ਬਿਲਕੁਲ ਨਿੱਕੇ ਮੂੰਹ ਵਾਲੇ ਬੱਚੇ, ਖੀਰੀਆਂ ਦੋਂਦੀਆਂ ਬੱਸੀਆਂ ਵੀਰੇ, ਸੂਈਆਂ ਸਵਾਈਆਂ ਲੈਣੀਆਂ ਨੇ ਜਾਂ 5-7 ਦਿਨ ਤੱਕ ਸੂਣ ਵਾਲੀ ਵਹਿੜ ਲੈਣੀ ਆ, ਜਿੰਨਾ ਮਾਲ ਮਿਲੂ ਵੀਰੇ ਬਰੀਕੀ ਦੇ ਵਿੱਚ ਮਿਲੂ, ਬੱਸੀ ਟਾਈਪ ਵੀਰੇ ਕਰਮ ਵਾਲੀਆਂ ਮਿਲਣਗੀਆਂ। ਤਾਂ ਵੀਰੇ ਤਾਂ ਤੁਸੀਂ ਗੱਡੀ ਮੋਟਰਸਾਈਕਲ ਚੱਕੋ, ਸਿੱਧਾ Chhiniwal Kalan Dairy Farm ਤੇ ਪਹੁੰਚੋ। 3 ਤਰੀਕ ਨੂੰ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰੇ 7 ਵਜੇ ਵੀਰੇ ਇਹਨਾਂ ਕਰਮ ਵਾਲੀਆਂ ਦੇ ਸੌਦੇ ਚਾਲੂ ਕਰ ਦਿਆਂਗੇ।
35 ਨਗ ਵੀਰੇ ਇੱਕ ਵੀਡੀਓ ਦੇ ਵਿੱਚ ਬੋਲਤੇ ਆ। ਇਹਦਾ ਇੱਕ ਟੀਚਾ, ਜਿਵੇਂ ਆਹ ਬੱਚਾ ਦੇਖ ਸਕਦੇ ਹੋ ਵੀਰੇ, ਦੋ ਦੰਦ ਬੱਚਾ ਹੈਗਾ। ਇਸ ਤਰ੍ਹਾਂ ਦੇ ਵਾਧੂ ਬੱਚੇ ਆ। ਵੈਰਾਈਟੀ ਤੁਸੀਂ ਵੀਰੇ ਜਰਸੀ ਦੇ ਵੀ ਸ਼ੌਕੀਨ ਹੋ, ਜਰਸੀ ਦੇ ਵਿੱਚ ਵੀ ਵੈਰਾਈਟੀ ਮਿਲੂ ਵੀਰੇ, ਐਰਸ਼ਾਇਰ ਦੇ ਵਿੱਚ ਵੀ ਮਿਲੂ, ਗਰਲੈਂਡੋ ਦੇ ਵਿੱਚ ਵੀ ਮਿਲੂ। ਤੁਸੀਂ ਵੀਰੇ ਰੈਡੀ ਦੁੱਧ ਲੈਣਾਗਾ ਜਿਹੜਾ 21 ਲਾਟ ਦੇ ਵਿੱਚ ਵੀਰੇ ਜ਼ਿਆਦਾ ਸੂਈਆਂ ਸਵਾਈਆਂ ਵਹਿੜਾਂ ਲਾਵਾਂਗੇ, ਜਿਹਦੇ ਵਿੱਚ ਵੀਰੇ 20 ਕਿਲੋ ਤੋਂ ਲੈ ਕੇ 40 42 ਕਿਲੋ ਤੱਕ ਵੀਰੇ ਰੈਡੀ ਦੁੱਧ ਮਿਲੂਗਾ। ਤੁਸੀਂ 35, 38, 40 ਕਿਲੋ ਵਾਲੇ 10 ਬੱਚੇ ਵੀਰੇ ਇਕੱਠੇ ਵੀ ਖਰੀਦਣੇ ਆ। ਤੁਸੀਂ ਫਾਰਮ ਵੀਰੇ ਨਵਾਂ ਸ਼ੁਰੂਆਤ ਕਰ ਰਹੇ ਹੋ ਤਾਂ 35 ਤੋਂ 38, 40 ਕਿਲੋ ਵਾਲੇ ਵੀਰੇ 10 ਬੱਚੇ ਇੱਕੋ ਟਾਈਮ ਇੱਕੋ ਸੱਤ ਥੱਲੇ ਵੀਰੇ ਤੁਹਾਨੂੰ ਇੱਕੋ ਟਾਈਮ ਖਰੀਦਣ ਨੂੰ ਮਿਲ ਜਾਣਗੇ। ਬਾਕੀ 35 ਨਗਾਂ ਦੇ ਵਿੱਚ ਵੀਰੇ 21 ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਮਿਲਣਗੀਆਂ, ਜਿਹੜੀਆਂ ਕੋਈ 2-4 ਦਿਨ 5 5 ਜਾਣੀ ਹਫ਼ਤੇ ਪਹਿਲਾਂ ਪਹਿਲਾਂ ਦਾ ਵੀਰੇ ਸੂਆ ਮਾਲ ਹੋਊਗਾ, 2-4 ਦਿਨ 5 ਦਿਨ ਇਦਾਂ ਕੋਈ ਬਾਹਲਾ ਇਹ ਨਹੀਂ ਵੀ ਜਾਂ ਬੱਚਾ ਪੱਕੀ ਵਹਿੜ ਮਿਲੂਗੀ, ਬਿਲਕੁਲ ਨਵੇਂ ਬੱਚੇ ਵਾਲੀਆਂ ਵੀਰੇ ਵਹਿੜਾਂ ਮਿਲਣਗੀਆਂ। ਤੇ 14 ਕੁ ਨਗ ਵੀਰੇ ਸੂਣ ਵਾਲੇ ਹੋਣਗੇ, ਉਹ ਵੀ 5-4 ਦਿਨ ਹਫ਼ਤੇ ਪਹਿਲਾਂ ਪਹਿਲਾਂ ਸੂਣ ਵਾਲੇ ਹੋਣਗੇ। ਤੇ ਟੋਟਲ ਵੀਰੇ 35 ਨਗ ਵੀਡੀਓ 'ਚ ਬੋਲੇ ਆ, ਪਰ ਨਗ ਵੀਰੇ ਤਕਰੀਬਨ 40 ਤੋਂ ਵੀ ਵੀਰੇ ਪਾਰ ਹੋ ਜਾਂਦੇ ਆ। ਉਹਦਾ ਇੱਕ ਆਪਾਂ ਨੂੰ ਟੀਚਾ ਰੱਖਣਾ ਪੈਂਦਾ ਵੀਰ ਜੀ। ਬਾਕੀ ਜਿਹੜਾ ਰੇਟ ਆ ਵੀਰੇ, ਤੁਸੀਂ ਵਹਿੜਾਂ ਦੇਖ ਸਕਦੇ ਹੋ ਵੀਰੇ, ਰੇਲ ਗੱਡੀ ਦੇ ਡੱਬੇ ਜਿੱਡੀਆਂ ਜਿੱਡੀਆਂ ਮਿਲਣਗੀਆਂ। ਕੋਈ ਇਹ ਨਹੀਂ ਵੀ 35 38 ਨਗ ਲਾਵਾਂਗੇ ਜਾਂ ਗਿਣਤੀ ਵਾਲੇ ਲਾਵਾਂਗੇ ਵੀਰੇ, ਕਿਉਂਕਿ ਬਾਈ ਜੀ ਗਾਈਆਂ ਦੇ ਪੁੱਤ ਲਾਵਾਂਗੇ। ਜਿੰਨੀਆਂ ਵਹਿੜਾਂ ਵੀਰੇ ਮਿਲਣਗੀਆਂ, ਥਣ ਲੇਵੇ ਵਾਲੀਆਂ ਮਿਲਣਗੀਆਂ, ਜਿੰਦ ਜਾਨ ਵਾਲੀਆਂ ਵੀਰੇ ਮਿਲਣਗੀਆਂ, ਨਵਾਂ ਹਾਣ ਮਿਲੂ, ਬੱਸੀ ਟਾਈਪ ਮਿਲੂ ਵੀਰੇ, ਕਬੂਤਰ ਦੇ ਬੱਚੇ ਮਿਲਣਗੇ। ਦੇਖ ਸਕਦੇ ਹੋ ਵੀਰੇ ਤੁਸੀਂ ਗਾਈਆਂ ਤੇ ਵੀਰੇ ਜਦੋਂ ਆਵੋਗੇ ਖੜ ਖੜ ਕੇ ਦੇਖੋਗੇ ਵੀਰੇ, ਜਾਣੀ ਦੀ ਮਨ ਖੁਸ਼ ਹੋਊ ਤੁਹਾਡਾ ਦੋ ਘੜੀਆਂ। ਇਹ ਨਹੀਂ ਵੀ ਤੁਸੀਂ ਸਾਡੇ ਵੀਰੇ ਫਾਰਮ ਤੇ ਆ ਕੇ ਗਊਆਂ ਤੋਂ ਪਾਸੇ ਹਟ ਜਾਓਗੇ। ਜਿਹੜਾ ਵੀਰੇ ਰੇਟ ਹੋਊਗਾ 70,000 ਤੋਂ ਵੀਰੇ ਸ਼ੁਰੂ ਹੋਊਗਾ, 70 ਤੋਂ ਥੱਲੇ ਵੀਰੇ ਇੱਕ ਵੀ ਗਊ ਨਹੀਂ ਹੁੰਦੀ। ਉਹ ਵੀਡੀਓ 'ਚ ਆਪਾਂ ਰੇਟ ਬੋਲਦੇ ਆ ਵੀਰੇ, ਥੋੜਾ ਜਿਹਾ ਧਿਆਨ ਨਾਲ ਸੁਣ ਲਿਆ ਕਰੋ, ਕਿਉਂਕਿ ਨਾ ਵੀਰੇ ਅੱਜ ਆਵੇ ਨਾ ਕੱਲ ਆਵੇ, ਇਦੂੰ ਥੱਲੇ ਰੇਟ ਵਾਲੀ ਵੀਰੇ ਕੋਈ ਗਊ ਨਹੀਂ ਆਉਂਦੀ। ਜਿਹੜੀ ਤੁਸੀਂ ਆ ਬੱਸੀ ਦੇਖ ਸਕਦੇ ਹੋ, ਦੇਖੋ ਵੀਰੇ ਖੀਰੀ ਬੱਸੀ ਹੈ ਬਿਲਕੁਲ। ਇਸ ਤਰ੍ਹਾਂ ਦੇ ਬੱਚੇ ਵੀ ਵੀਰੇ ਵਾਧੂ ਹੁੰਦੇ ਆ, ਕਿਉਂਕਿ ਤੁਸੀਂ ਵੀਰੇ ਪਲੂਣ ਬੱਸੀਆਂ ਪਹਿਲੇ ਸੂਏ ਵਾਲੀਆਂ ਦੀ ਵੀ ਗੱਡੀ ਭਰਨੀ ਆ, 10 ਗਊਆਂ ਖਰੀਦਣੀਆਂ ਇੱਕੋ ਟਾਈਮ, ਤਾਂ ਤੁਹਾਨੂੰ ਵੀਰੇ ਉਸ ਤਰ੍ਹਾਂ ਦੇ ਬੱਚੇ ਵੀ ਮਿਲ ਸਕਦੇ ਆ। ਮਿਲ ਸਕਦੇ ਨਹੀਂ, ਮਿਲਣਗੇ ਵੀਰੇ 3 ਤਰੀਕ ਨੂੰ। ਬਾਕੀ ਜਿਵੇਂ ਤੁਸੀਂ ਆ ਗਊ ਦੇਖ ਸਕਦੇ ਹੋ ਵੀਰੇ, ਕਰਮ ਵਾਲੀ, ਦੂਜਾ ਸੂਆ, ਬਿਲਕੁਲ ਸੂਈ ਸਵਾਈ ਵੀਰੇ, ਬਿਲਕੁਲ 40 ਕਿਲੋ ਦੁੱਧ ਤੋਂ ਵੀਰੇ ਕਰਮ ਵਾਲੀ ਚੱਲੀ ਆ। ਬਾਕੀ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ ਵੀਰੇ, ਤੁਹਾਨੂੰ ਪੂਰੀਆਂ 35 ਨਗ ਮਿਲਣਗੇ ਇੱਕੋ ਟਾਈਮ ਇੱਕੋ ਸੱਤ ਥੱਲੇ। ਤੇ ਵੱਡੀ ਗੱਲ ਵੀਰੇ, ਆਪਣਾ ਜਿਹੜਾ ਰੇਟ ਚੱਲੂ 70, 75, 80, 85, 90, 95 ਲੱਖ, ਤੇ ਸੱਤ ਸੌਦੇ ਵੀਰੇ ਲੱਖ ਤੋਂ ਬਾਹਰ ਚਲੇ ਜਾਣਗੇ। ਉਹ ਲੱਖ ਤੋਂ ਬਾਹਰ ਉਹ ਸੌਦੇ ਹੋਣਗੇ ਵੀਰੇ, ਜਿਵੇਂ 35 ਕਿਲੋ, 38 ਕਿਲੋ, 40, 45, 45 ਕੁ ਕਿਲੋ ਤੱਕ ਵੀਰੇ ਦੁੱਧ ਵਾਲਾ ਬੱਚਾ ਆਪਣੇ ਕੋਲੇ ਮਿਲਦਾ ਹੈਗਾ। ਚਲੋ ਕੋਈ ਦੋ ਚਾਰ ਨਗ ਵੀਰੇ 50 ਕਿਲੋ ਵਾਲੇ ਵੀ ਆ ਜਾਂਦੇ ਆ, ਪਰ ਉਹ ਬਹੁਤ ਘੱਟ ਆਉਂਦੇ ਆ। ਆਮ ਜਿਹੜੇ ਜ਼ਿਆਦਾ ਨਗ ਹੁੰਦੇ ਆ ਵੀਰੇ 35, 38, 40 ਤੱਕ ਵਾਲੇ, ਆਮ ਆਪਣੇ ਕੋਲੇ ਵਾਧੂ ਨਗ ਵੀਰੇ ਕਰਮ ਵਾਲੀਆਂ ਵਹਿੜਾਂ ਆ ਜਾਂਦੀਆਂ ਨੇ। ਤੇ ਇਸ ਤਰ੍ਹਾਂ ਦੇ ਬੱਚੇ ਵੀਰੇ ਫਿਰ ਲੱਖ ਤੋਂ ਬਾਹਰ ਜਾਣਾ ਪੈਂਦਾ।
ਨਾ ਤਾਂ ਵੀਰੇ 35, 38, 38, 40 ਕਿਲੋ ਜਿਹੜਾ ਦੁੱਧ ਕੱਢਣਾ ਘਰੋਂ ਬਾਹਰ ਕੱਢੇ, ਕਿਉਂਕਿ ਜਦੋਂ ਫਾਰਮ ਦੇ ਵਿੱਚ ਵੀਰੇ ਆਪਾਂ ਐਂਟਰ ਹੋ ਕੇ ਵਹਿੜ ਲੈਣੀ ਆ ਤਾਂ ਫਿਰ ਉਹ ਲੱਖ ਤੋਂ ਬਾਹਰ ਹੀ ਵੀਰੇ ਗੱਲ ਹੁੰਦੀ ਆ। ਉਹਦੇ ਵਿੱਚ ਵੀ ਵੀਰੇ ਆਪਾਂ ਜੇ ਕਹਿ ਦਿਆਂਗੇ ਬਈ 2 ਲੱਖ ਮੰਗ ਲਾਂਗੇ, ਇਹ ਗੱਲਬਾਤ ਵੀਰੇ ਕਦੇ ਨਹੀਂ ਹੁੰਦੀ। ਡੇਢ ਤੋਂ ਥੱਲੇ ਥੱਲੇ ਰਹਿਣ ਵਾਲਾ ਵੀਰੇ ਟੀਚਾ ਹੁੰਦਾ, ਜਿਹੜੇ ਉਹ ਵੀ 7-8 ਲੱਖ ਤੋਂ ਬਾਹਰ ਹੁੰਦੇ ਆ। ਤੁਸੀਂ ਮੰਨ ਲਓ ਵੀਰੇ 1 ਲੱਖ 10, 15, 20, 25, 30, 35, ਬਸ ਇੱਥੇ ਤੱਕ ਵੀਰੇ ਗੱਲ ਜਾਣੀ ਨਿਬੜ ਜਾਂਦੀ ਆ। ਤੇ ਬਾਕੀ ਜਦੋਂ ਵੀਰ ਜੀ ਤੁਸੀਂ ਆਪਣੇ ਫਾਰਮ ਤੇ ਆਉਣਾ, ਬਾਹਰੋਂ ਵੀਰੇ ਆਪਦੀ ਮਾਰਕੀਟ ਇੱਕ ਦਿਨ ਪਹਿਲਾਂ ਲਾਜ਼ਮੀ ਘੁੰਮ ਕੇ ਆਇਓ। ਇਹ ਵੀਰੇ ਜੇ ਸਾਡੀਆਂ ਗੱਲਾਂ ਅਜਮਾਈਆਂ ਵੀਆਂ, ਦੇਖੀਆਂ ਵੀਆਂ ਵੀਰੇ, ਪਰਖੇ ਵੀਆਂ, ਕਿਉਂਕਿ ਰੋਜ਼ ਹੀ ਆਪਾਂ ਪਿੰਡਾਂ 'ਚ ਰਹਿੰਦੇ ਆ ਵੀਰੇ, ਰੋਜ਼ ਹੀ ਪਤਾ ਵੀ ਮਾਰਕੀਟ ਦੇ ਕੀ ਰੇਟ ਆ। ਤੁਹਾਡੀ ਵੀਰੇ ਬਾਹਰੋਂ ਮਾਰਕੀਟ ਘੁੰਮੀ ਹੋਊਗੀ। ਜਦੋਂ ਤੁਸੀਂ ਵੀਰੇ ਆਪਣੇ ਫਾਰਮ ਤੇ ਐਂਟਰ ਹੋਵੋਗੇ ਤਾਂ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਤੁਸੀਂ ਵੀਰੇ ਗਾਈਆਂ ਤੇ ਗੱਡ ਕੇ ਖੜ ਜਾਓਗੇ, ਕਿਉਂਕਿ ਜਦੋਂ ਕੋਈ ਚੀਜ਼ ਚੰਗੀ ਲੱਗੇ ਵੀਰੇ ਫਿਰ ਆਪਾਂ ਉੱਥੇ ਇੱਕ ਥਾਂ ਖੜ ਜਾਣੇ ਆ। ਦੋ ਚਾਰ ਆਪਾਂ ਵੀਰ ਇਕੱਠੇ ਆਉਣੇ, ਫਿਰ ਉੱਥੇ ਮਨ ਨਾਲ ਰਾਏ ਕਰਦੇ ਆ ਵੀ ਯਾਰ ਜਿਹੋ ਜੀ ਚੀਜ਼ ਭਾਲਦੇ ਸੀ, ਐਵੇਂ ਗੱਡੀ ਤੇ ਤੇਲ ਫੂਕੀ ਗਏ, ਇੱਥੇ ਪਹਿਲਾਂ ਕਿਉਂ ਨਾ ਆ ਗਏ। ਫਿਰ ਜਦੋਂ ਵੀਰੇ ਤੁਸੀਂ ਸਾਥੋਂ ਰੇਟ ਪੁੱਛੋਗੇ, ਤੁਸੀਂ ਵੀਰੇ ਇੱਕ ਆਪਦੇ ਜਿਹੜੇ ਨਾਲ ਦੇ ਬੰਦੇ ਹੋਵੋਗੇ, ਇੱਕ ਦੂਜੇ ਦੇ ਮੂੰਹ ਵੱਲ ਝਾਕੋਗੇ, 5 ਤੋਂ 10 ਮਿੰਟ ਦੇ ਵਿੱਚ ਵੀਰੇ ਸੌਦਾ ਲੈ ਲਓਗੇ। ਸੌਦਾ ਖਰੀਦ ਕੇ ਤਾਂ ਵੀਰੇ ਤੁਸੀਂ ਆਪਦੇ ਮੂੰਹੋਂ ਮੰਨੋਗੇ ਵੀ ਸਾਡਾ ਜਿਹੜੀ ਛੋਟੀ ਵਹਿੜ ਆ ਉਹਦੇ ਵਿੱਚ 15 ਤੋਂ 20 ਹਜ਼ਾਰ ਦਾ ਫਾਇਦਾ ਹੋਇਆ, ਜਿਹੜੀ ਵੱਡੀ ਵਹਿੜ ਆ ਵੀਰੇ ਉਹਦੇ ਵਿੱਚ 20 ਤੋਂ 25 ਹਜ਼ਾਰ ਦਾ ਫਾਇਦਾ ਹੋਇਆ। ਘੱਟੋ ਘੱਟ ਵੀਰੇ ਫਾਇਦਾ ਹੋਊਗਾ। ਇਹ ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ। ਤੁਸੀਂ ਵੀਰੇ ਇੱਥੇ ਆਓ, ਦੇਖੋ, ਅਜਮਾਓ, ਫੇਰ ਵੀਰੇ ਤੁਹਾਨੂੰ ਪਤਾ ਲੱਗੂਗਾ। ਕੱਲਾ ਵੀਡੀਓ 'ਚ ਬੜ੍ਹਕਾਂ ਮਾਰਨ ਵਾਲੀ ਵੀਰ ਜੀ ਗੱਲ ਨਹੀਂ ਹੈਗੀ ਗੀ, ਕਿਉਂਕਿ ਵੀਰੇ ਆਪਣਾ ਇਹ ਵਪਾਰ ਆ, ਜਿਹੜਾ ਵਪਾਰ ਦਾ ਕੰਮ ਆ, ਕੋਈ ਅੱਜ ਕੱਲ੍ਹ ਜਾਂ ਸਾਲ ਪੁਰਾਣਾ ਨਹੀਂ ਹੈਗਾ ਵੀਰੇ, ਤੀਜੀ ਪੀੜ੍ਹੀ ਆ ਇਹ ਕੰਮ ਦੇ ਵਿੱਚ। ਕਿਉਂਕਿ ਵੀਰੇ ਜਦੋਂ ਕੋਈ ਵੀ ਕਿਸੇ ਵੀ ਕਿੱਤੇ ਨੂੰ ਆਪਾਂ ਲਗਾਤਾਰ ਕਰਾਂਗੇ, ਉਹਦੇ 'ਚ ਵੀਰੇ ਫਿਰ ਜਾਣਕਾਰੀ ਵੀ ਵੱਧਦੀ ਜਾਂਦੀ ਆ ਤੇ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਜਾਣ ਪਛਾਣ ਵੀ ਵੱਧਦੀ ਜਾਂਦੀ ਆ। ਜਦੋਂ ਵੀਰੇ ਅਸੀਂ ਗਊਆਂ ਖਰੀਦਦੇ ਆ, ਸਵੇਰ 4 ਵਜੇ ਗੱਡੀ ਦੀ ਸੈਲਫ ਵੱਜ ਜਾਂਦੀ ਆ ਵੀਰੇ, ਕਿਉਂਕਿ ਮਾਰਕੀਟ ਦੇ ਵਿੱਚੋਂ ਵੀਰੇ ਘੁੰਮ ਕੇ ਖਰੀਦਦੇ ਆ। ਇਹ ਨਹੀਂ ਗੱਲ ਵੀ ਵਿੱਚ ਵੀਰ ਕਹਿੰਦੇ ਵੀਰੇ ਸਾਨੂੰ ਆਨਲਾਈਨ ਗਾਂ ਦੇ ਦਿਓ। ਅਸੀਂ ਵੀਰੇ ਆਨਲਾਈਨ ਗਊ ਦਾ ਕੰਮ ਨਹੀਂ ਕਰਦੇ, ਅਸੀਂ ਖੁਦ ਆਪ ਵੀ ਆਨਲਾਈਨ ਗਊ ਨਹੀਂ ਖਰੀਦਦੇ। ਜਿੰਨੀ ਗਊ ਲੈਣੀ ਹੁੰਦੀ ਆ ਵੀਰੇ, ਕਿਉਂਕਿ ਪੰਜ ਚਾਰ ਮੁੰਡੇ ਨਾਲ ਹੁੰਦੇ ਆ ਵੀਰੇ, ਜਿਵੇਂ ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ, ਤੇ ਉਹ ਵੀਰੇ ਫਿਰ ਜੌਹਰੀ ਬਈ ਆਪਣੇ ਨਾਲ ਹੁੰਦੇ ਆ, ਤੇ ਉਹ ਵੀਰੇ ਫੇਰ ਗਊ ਦੇ ਚਾਰ ਚੁਫੇਰੇ ਘੁੰਮ ਘੁੰਮ ਕੇ ਸਕੈਨ ਕਰ ਦਿੰਦੇ ਆ ਵੀ ਆਪਣੀ ਇਹ ਕੈ ਮਿੰਟਾਂ ਦੇ ਵਿੱਚ ਵਿਕੂਗੀ। ਮਿੰਟਾਂ ਦੇ ਵਿੱਚ ਵੀਰੇ ਉਹ ਵਿਕਣੀ ਆ ਕਰਮ ਵਾਲੀ, ਜਿਹੜੀ ਗਾਂ ਦਾ ਪੁੱਤ ਖਰੀਦਿਆ ਹੋਊ ਵੀਰੇ, ਜਿਹੜੀ ਸਮਾਂ ਲਾ ਕੇ ਪੂਰੀ ਨਿਰਖ ਕੇ ਦੇਖ ਪਰਖ ਕੇ ਖਰੀਦੀ ਹੋਊ, ਕਸਾਈ ਨਾਲ ਖਰੀਦੀ ਹੋਊ, ਨਗਦ ਰੁਪਈਆਂ ਦੇ ਨਾਲ ਵੀਰੇ ਖਰੀਦੀ ਹੋਊ, ਤੇ ਉਹਤੇ ਵੀਰੇ ਫਿਰ ਸੁਰਖੀ ਪਾਊਡਰ ਵੀ ਜ਼ਿਆਦਾ ਨਹੀਂ ਲਾਉਂਦੇ ਤੇ ਖਰਚਾ ਵੀ ਬਹੁਤ ਵੀਰੇ ਘੱਟ ਪਾਈਦਾ। ਕਿਸੇ ਮੌਲੀ ਗਾਂ ਦੇ ਵੀਰੇ ਝਾਂਜਰਾਂ ਪਾ ਦਈਏ ਤਾਂ ਵੀਰ ਜੀ ਉਹ ਪਲੂਣ ਵੱਛੀ ਨਹੀਂ ਬਣ ਜਾਂਦੀ। ਜਿਵੇਂ ਸਿਆਣਿਆਂ ਦੀਆਂ ਕਹਾਵਤਾਂ ਨੇ ਵੀ ਲਾਲ ਤਾਂ ਰੂੜੀਆਂ ਦੇ ਵਿੱਚ ਦਗਦੇ ਆ। ਜਦੋਂ ਵੀਰੇ ਇੱਥੇ Chhiniwal Kalan Dairy Farm ਤੇ ਵੀਰ ਆਉਂਦੇ ਆ, ਗਾਈਆਂ ਦੇਖਦੇ ਆ, ਤਾਂ ਵੀਰੇ ਫਿਰ ਉਹ ਆਪੇ ਮੂੰਹੋਂ ਮੰਨਦੇ ਵੀ ਜਿੰਨਾ ਕੁ ਮਾਲ ਹੈਗਾ ਸੁੱਚਾ ਮਾਲ ਲਾਇਆ ਵਾ, ਕੁਆਲਿਟੀਦਾਰ ਮਾਲ ਲਾਇਆ ਵਾ। ਤੇ ਫਿਰ ਜਦੋਂ ਵੀਰੇ ਆਪਾਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਕੰਮ ਕਰਨਾ, ਜ਼ਿਆਦਾ ਨਗ ਵੇਚਣੇ ਆ, ਤਾਂ ਉੱਥੇ ਵੀਰੇ ਫਿਰ ਮਾਰਜਨ ਵੀ ਬਹੁਤ ਘਟ ਜਾਂਦਾ। ਇਸ ਕਰਕੇ ਵੀਰੇ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਕੱਲੀ ਕੱਲੀ ਗਊ ਦੇ ਵਿੱਚ ਵੀਰੇ 15 ਤੋਂ 20 ਹਜ਼ਾਰ ਦਾ ਵੱਟਾ ਤਾਂ ਵੀਰੇ ਪੋਲੇ ਹੱਥ ਨਾਲ ਪੈ ਜਾਂਦਾ। ਤੁਸੀਂ ਆਪ ਆਓ ਇੱਥੇ, ਦੇਖੋ, ਅਜਮਾਓ ਵੀ ਇਹ ਗੱਲ ਵਾਕਈ ਹੈਗੀ ਆ ਕਿ ਕੱਲੀਆਂ ਕਹਿਣ ਦੀਆਂ ਗੱਲਾਂ ਨੇ। ਜਦੋਂ ਤੁਸੀਂ ਵੀਰੇ ਆਪਣੇ ਫਾਰਮ ਤੇ ਆਵੋਗੇ, ਤੁਹਾਨੂੰ ਬਾਹਰਲਾ ਵਿਊ ਦਿਖਾਉਣੇ ਆ। ਤੇ ਦੇਖ ਸਕਦੇ ਹੋ ਵੀਰੇ, ਦੋਨੇ ਪਾਸੇ ਦੂਰ ਦੂਰ ਤੱਕ ਗੱਡੀਆਂ, ਮੋਟਰਸਾਈਕਲ ਵੀਰੇ ਤੁਹਾਨੂੰ ਖੜੇ ਨਜ਼ਰ ਆਉਣਗੇ ਦੋਨੋਂ ਪਾਸੇ। ਤੁਹਾਨੂੰ ਵੀਰੇ ਪੰਜਾਬ ਦੇ ਹਰ ਕੋਨੇ 'ਚੋਂ ਮੇਰਾ ਵੀਰ ਆਇਆ ਇੱਥੇ ਮਿਲੂਗਾ। ਜਦੋਂ ਵੀਰੇ ਤੁਸੀਂ ਅੰਦਰਲਾ ਵਿਊ ਦੇਖੋਗੇ ਤਾਂ ਵੀਰੇ ਤੁਹਾਨੂੰ ਇੱਥੇ ਪੂਰਾ ਜਾਣੀ ਦੀ ਐ ਮੇਰੇ ਵੀਰ ਵਿਹੜੇ 'ਚ ਕੱਲਾ ਕੱਲਾ ਫਿਰਦਾ ਨਜ਼ਰ ਦਿਸੂਗਾ। ਤੇ ਜਦੋਂ ਗਊਆਂ ਤੇ ਵੀਰੇ ਝਾਤੀ ਮਾਰੋਗੇ, ਬਾਹਰਲਾ ਗਰਾਊਂਡ ਵੀ ਵੀਰੇ ਫੁੱਲ ਮਿਲੂਗਾ, ਜਿਹੜਾ ਅੰਦਰਲਾ ਬਰਾਂਡਾ ਉਹ ਵੀ ਵੀਰੇ ਫੁੱਲ ਮਿਲੂਗਾ। ਕਿਉਂਕਿ ਜਿਹੜਾ ਇਹਦਾ ਇੱਕ ਵਿਊ ਆ ਜਿਹੜਾ ਮੂਹਰਲੇ ਪਾਸੇ ਦਾ ਵੀਰੇ ਗਰਾਊਂਡ ਦਾ, ਜਦੋਂ ਮਗਰਲੇ ਪਾਸੇ ਵੀਰੇ ਵੱਡੇ ਗਰਾਊਂਡ 'ਤੇ ਜਾਵੋਗੇ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਉੱਥੇ ਵੀ ਵਾਧੂ ਗਊਆਂ ਮਿਲਣਗੀਆਂ। ਕਿਉਂਕਿ ਜਿਹੜਾ ਵੀਰੇ ਸਟਾਕ ਹੁੰਦਾ ਆਪਣਾ, ਇਹਦਾ ਇੱਕ ਲਾਟ ਕੱਢਣ ਦਾ ਇੱਕ ਗਊਆਂ ਦਾ ਟੀਚਾ ਰੱਖਿਆ ਹੁੰਦਾ। ਬਾਕੀ ਗਊਆਂ ਦਾ ਵੀਰੇ ਇੱਕ ਲਾਟ ਦੀਆਂ ਉਦੋਂ ਮੂਹਰੇ ਆਪਾਂ ਐਡਵਾਂਸ ਰੱਖਦੇ ਆ। ਜਿਹੜੀ ਹੁਣ ਦੁਬਾਰਾ ਨਵੀਂ ਇੱਕ ਵੀਡੀਓ ਫੇਰ ਪਾਵਾਂਗੇ, ਉਹ 1 ਤਰੀਕ ਨੂੰ ਵੀਰੇ 8-9 ਵਜੇ ਵੀਰੇ ਆਪਣੇ ਚੈਨਲ ਤੇ ਦੁਬਾਰਾ ਫੇਰ ਆ ਜੂਗੀ। ਉਹਦੇ ਵਿੱਚ ਵੀਰੇ ਤੁਹਾਨੂੰ ਕੱਲਾ ਕੱਲਾ ਨਗ ਤੋਰ ਕੇ ਵੀ ਦਿਖਾਵਾਂਗੇ ਤੇ ਉਹਦੇ ਦੁੱਧ ਬਾਰੇ ਵੀ ਦੱਸਾਂਗੇ। ਦੁੱਧ ਵੀਰੇ ਉਹਦਾ ਦੱਸਾਂਗੇ ਜਿਹੜੀ ਤਾਜ਼ੀ ਸੂਈ ਹੋਊ, ਜਿਹਦਾ ਦੁੱਧ ਰੈਡੀ ਹੋਊਗਾ। ਬਾਕੀ ਕਿਉਂਕਿ ਦੁੱਧ ਵੀਰੇ ਆਪਦੀ ਸੇਵਾ ਦਾ ਹੁੰਦਾ। ਤੁਸੀਂ ਬਾਕੀ ਵੀਰ ਜੀ, ਜਿਹੜੇ ਵੀਰ ਆਪਣੇ YouTube ਤੇ ਚੈਨਲ ਤੇ ਪਹਿਲੀ ਵਾਰ ਆਏ ਆ, ਜਿਹੇ ਜਿਹਾ ਵੀਰੇ ਗੀਤਕਾਰ ਨੇ ਇੱਕ ਗਾਣਾ ਕੱਢਤਾ, ਜਿਹੇ ਜੀ ਆਪਾਂ ਵੀਰੇ ਇੱਕ ਵੀਡੀਓ ਪਾਤੀ, ਵੀਡੀਓ ਵੀਰੇ ਲਗਾਤਾਰ ਬੋਲ ਕੇ ਪਾਈ ਆ, 12 ਮਿੰਟ ਤੇ 25 ਸਕਿੰਟ ਦੀ ਬਣਨੀ ਆ ਵੀਰੇ। ਇਹਤੇ ਜ਼ੋਰ ਬਹੁਤ ਲੱਗ ਜਾਂਦਾ ਵੀਡੀਓ ਪਾਉਣ ਤੇ। ਤੁਹਾਡਾ ਨਿਮਾਣਾ ਜਿਹਾ ਹੋਣ ਦੇ ਨਾਂ ਤੇ ਤੁਹਾਨੂੰ ਵੀਰੇ ਜਿਹੜੇ ਨਵੇਂ ਵੀਰ ਆਏ, ਹੱਥ ਜੋੜ ਕੇ ਵੀਰੇ ਪਿਆਰ ਨਾਲ ਵੀਰਾਂ ਨੂੰ ਬੇਨਤੀ ਕਰਦੇ ਆ, ਆਪਣੇ YouTube channel ਨੂੰ ਵੀਰ ਜੀ ਸਬਸਕ੍ਰਾਈਬ ਕਰ ਦਿਓ, ਨਾਲ ਲੱਗਿਆ ਘੰਟੀ ਦਾ ਬਟਨ ਨਪਾ ਦਿਓ, ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਸੇ ਤਰ੍ਹਾਂ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਨੂੰ ਵੀਰੇ ਫੋਲੋ ਕਰ ਲਓ। ਐਂਡ ਤੇ ਗੱਲ ਲਾਜ਼ਮੀ ਕਹਿਣਾ ਵੀਰੇ, ਵਪਾਰ ਕਰਦੇ ਆ, ਘਰ ਦੀ ਕੋਈ ਗਊ ਨਹੀਂ, ਸਾਹ ਵਾਲੀ ਚੀਜ਼ ਦਾ ਵਪਾਰ ਕਰਦੇ ਆ ਵੀਰੇ, ਦੇਖ ਕੇ ਆਪਦੀ ਨਿਰਖ ਪਰਖ ਨਾਲ ਖਰੀਦੋ, ਕਿਉਂਕਿ ਇਹਨਾਂ ਦਾ ਕਰਮ ਵਾਲੀਆਂ ਦਾ ਵੀਰੇ ਕੋਈ ਪਤਾ ਨਹੀਂ ਲੱਗਦਾ। ਜਦੋਂ ਗੇਟੋਂ ਬਾਹਰ ਹੋ ਗਈ, ਆਪਣੀ ਕਿਸੇ ਕਿਸਮ ਦੀ ਕਿਸੇ ਦੀ ਕੋਈ ਗਾਰੰਟੀ ਨਹੀਂ। ਧੰਨਵਾਦ ਜੀ।